ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਸੰਖਿਆਵਾਂ ਵਾਲਾ ਟੌਪਿਕ ਸ਼ੁਰੂ ਕੀਤਾ ਹੋਇਆ। ਤਾਂ ਬੇਟਾ, ਟੈਸਟ R one ਦੇ ਇੱਕ ਸੌ ਸਤਾਈ ਸਵਾਲ ਕਰ ਚੁੱਕੇ, ਇੱਕ ਸੌ ਅਠਾਈ ਨੰਬਰ ਸਵਾਲ ਤੇ ਆ ਗਏ। ਕਹਿੰਦਾ, ਜੇਕਰ ਅਸੀਂ ਇੱਕ ਤੋਂ ਸੌ ਤੱਕ ਸਾਰੀਆਂ ਸੰਖਿਆਵਾਂ ਨੂੰ ਲਿਖਦੇ ਹਾਂ ਤਾਂ ਪੰਜ ਨੰਬਰ ਕਿੰਨੀ ਵਾਰ ਦਿਖਾਈ ਦੇਵੇਗਾ? ਠੀਕ ਹੈ ਬੇਟਾ, ਤਾਂ ਧਿਆਨ ਦੇ ਨਾਲ ਦੇਖੋ ਬੇਟਾ, ਇਹ ਸਵਾਲ ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ। ਤਾਂ ਆਹ ਬੇਟਾ ਪੰਜ ਨੰਬਰ ਹੈਗਾ ਆ, ਇਹਦੇ ਵਿੱਚ ਬੇਟਾ ਪੰਜ, ਪੰਦਰਾਂ, ਪੱਚੀ, ਪੈਂਤੀ, ਪੰਤਾਲੀ, ਪੰਜਾਹ ਤੋਂ ਬਾਅਦ ਬੇਟਾ ਸਾਰੀ ਲਾਈਨ 'ਚ ਆਊਗਾ ਪੰਜ ਆ। ਪਚਵੰਜਾ 'ਚ ਦੋ ਵਾਰੀ ਆਊਗਾ, ਛਪੰਜਾ, ਸਤਵੰਜਾ, ਅਠਵੰਜਾ, ਉਣਾਹਠ, ਫਿਰ ਪੈਂਹਠ, ਪਝੱਤਰ, ਪਚਾਸੀ ਤੇ ਪਚਾਨਵੇਂ। ਬਸ ਇਹਨਾਂ ਬੇਟਾ ਸੰਖਿਆਵਾਂ 'ਚ ਦਿਸੂਗਾ ਪੰਜ। ਤੇ ਆਪਾਂ ਗਿਣ ਲੈਂਦੇ ਕਿੰਨੀ ਵਾਰੀ ਆਉਂਦਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ ਤੇ ਬਾਰਾਂ, ਪਚਵੰਜਾ 'ਚ ਦੋ ਵਾਰੀ ਆ ਗਿਆ। ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਤੇ ਵੀਹ। ਤਾਂ ਵੀਹ ਵਾਰੀ ਪੰਜ ਹੈ ਜਿਹੜਾ ਦਿਖਾਈ ਦਿੰਦਾ ਬੇਟਾ। ਤਾਂ ਅਸੀਂ ਇਸ ਕਰਕੇ ਡੀ ਵਨ 'ਚ ਵੀਹ ਆਪਸ਼ਨ ਦਿੰਦਾ ਪਿਆ, ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਇੱਕ ਸੌ ਉਨੱਤੀ। ਕਹਿੰਦਾ, ਇੱਕ ਤੋਂ ਸੌ ਤੱਕ ਸਾਰੀ ਕੁਦਰਤੀ ਸੰਖਿਆਵਾਂ ਲਿਖਣ ਵਿੱਚ ਅੱਠ ਕਿੰਨੀ ਵਾਰ ਦਿਖਾਈ ਦੇਵੇਗਾ? ਤਾਂ ਬੇਟਾ ਇਹਦੇ ਵਿੱਚ ਵੀ ਇਹ ਵੀ ਉਹਦੇ ਵਰਗਾ ਹੀ ਸਵਾਲ ਆ ਗਿਆ ਬੇਟਾ। ਤਾਂ ਆਪਾਂ ਆਹ ਸਾਰੀਆਂ ਸੰਖਿਆਵਾਂ ਲਿਖ ਲਈਆਂ, ਅੱਠ ਕਿੰਨੀ ਵਾਰੀ ਦਿਖਾਈ ਦਿੰਦਾ। ਠੀਕ ਆ, ਆਪਾਂ ਗਿਣ ਲੈਂਦੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਤੇ ਅਠਾਰਾਂ, ਅਠਾਸੀ ਚ ਦੋ ਵਾਰੀ, ਉੱਨੀ ਤੇ ਵੀਹ। ਇਹਦਾ ਮਤਲਬ ਅੱਠ ਵੀ ਵੀਹ ਵਾਰੀ ਬੇਟਾ। ਤਾਂ ਤੁਸੀਂ ਬਾਕੀ ਵੀ ਚੈੱਕ ਕਰਨੇ ਆ ਵੀ ਕੀ ਬਾਕੀ ਵੀ ਜਿਹੜੇ ਸੰਖਿਆ ਅੰਕ ਹੈਗੇ ਆ, ਇਹ ਵੀਹ ਵੀਹ ਵਾਰੀ ਆਉਂਦੇ ਆ। ਤਾਂ ਬੇਟਾ ਬੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਇੱਕ ਸੌ ਤੀਹ। ਕਹਿੰਦਾ, ਜੇਕਰ ਅਸੀਂ ਦਸ ਤੋਂ ਨੜਿਨਵੇਂ ਤੱਕ ਸਾਰੀਆਂ ਕੁਦਰਤੀ ਸੰਖਿਆਵਾਂ ਲਿਖਦੇ ਹਾਂ ਤਾਂ ਅੰਕ ਛੇ ਇਕਾਈ ਸਥਾਨ ਤੇ ਕਿੰਨੀ ਵਾਰ ਦਿਖਾਈ ਦੇਵੇਗਾ? ਤਾਂ ਬੇਟਾ ਆ ਅਸੀਂ ਦੇਖਦੇ ਹਾਂ ਇਕਾਈ ਸਥਾਨ ਤੇ ਕਿੰਨੀ ਵਾਰੀ ਦਿਖਾਈ ਦੇਊਗਾ। ਆ ਬੇਟਾ ਮੈਂ ਲਿਖ ਲਿਆ ਸਮਾਂ ਬਚਾਉਣ ਲਈ। ਤਾਂ ਦਸ ਤੋਂ ਬਾਅਦ 'ਚ ਬੇਟਾ ਸੋਲਾਂ, ਤੇ ਸੋਲਾਂ 'ਚ ਇਕਾਈ ਸਥਾਨ ਤੇ ਦਿਖਾਈ ਦੇਊਗਾ। ਠੀਕ ਹੈ ਬੇਟਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੇ ਨੌ। ਨੌ ਵਾਰੀ ਸੰਖਿਆ ਛੇ ਹੈ ਜਿਹੜੀ ਉਹ ਇਕਾਈ ਸਥਾਨ ਦੇ ਉੱਤੇ ਦਿਖਾਈ ਦੇਵੇਗੀ। ਤਾਂ ਬੇਟਾ A one ਸਾਡਾ ਰਾਈਟ ਆਨਸਰ ਬਣਦਾ ਪਿਆ, A one ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਇੱਕ ਸੌ ਇਕੱਤੀ। ਕਹਿੰਦਾ, ਜੇ ਕਿਸੇ ਸੰਖਿਆ ਵਿੱਚੋਂ ਉਸ ਸੰਖਿਆ ਦੇ ਅੰਕਾਂ ਨੂੰ ਘਟਾ ਦਿੱਤਾ ਜਾਂਦਾ ਹੈ ਤਾਂ ਨਤੀਜਾ ਆਉਣ ਵਾਲੀ ਸੰਖਿਆ ਹਮੇਸ਼ਾ, ਜੇ ਕਿਸੇ ਜੇਕਰ ਕਿਸੇ ਸੰਖਿਆ ਵਿੱਚੋਂ ਉਸ ਸੰਖਿਆ ਦੇ ਅੰਕਾਂ ਨੂੰ ਘਟਾ ਦਿੱਤਾ ਜਾਂਦਾ, ਤਾਂ ਬੇਟਾ ਆਪਾਂ ਕੋਈ ਵੀ ਸੰਖਿਆ ਲੈ ਲੈਂਦੇ ਹਾਂ, ਮੰਨ ਲਓ ਅਸੀਂ ਪੰਜਤਾਲੀ ਲੈ ਲੈਂਦੇ ਹਾਂ।
ਪੰਤਾਲੀ ਲੈ ਲੈਂਦੇ, ਠੀਕ ਹੈ ਬੇਟਾ। ਤਾਂ ਪੰਤਾਲੀ ਦੇ ਵਿੱਚੋਂ ਉਹਦੇ ਅੰਕਾਂ ਨੂੰ ਆਪਾਂ ਘਟਾ ਦਿੰਨੇ ਆ, ਠੀਕ ਹੈ। ਤਾਂ ਪੰਤਾਲੀ ਮਾਈਨਸ ਚਾਰ ਤੇ ਪੰਜ ਨੌਂ, ਇਹਦੇ ਅੰਕਾਂ ਨੂੰ ਆਪਾਂ ਘਟਾ ਦਿੰਨੇ ਵਿੱਚੋਂ ਬੇਟਾ। ਤਾਂ ਨੌਂ ਘਟਾ ਤੇ ਕਿੰਨੇ ਰਹਿ ਗਏ? ਪੰਦਰਾਂ ਚੋਂ ਨੌਂ ਗਏ ਛੇ ਤੇ ਤਿੰਨਾਂ ਦੇ ਤਿੰਨ, ਇੱਕ ਛੱਤੀ ਆ ਗਿਆ। ਮੰਨ ਲਓ ਆਪਾਂ ਕੋਈ ਸੰਖਿਆ ਲੈ ਲੈਂਦੇ ਹਾਂ, ਆਪਾਂ ਇਕਾਹਠ ਲੈ ਲੈਂਦੇ ਹਾਂ। ਇਕਾਹਠ, ਇਹਦੇ ਅੰਕਾਂ ਦਾ ਜੋੜ ਵਿੱਚੋਂ ਘਟਾ ਦਿੰਦੇ, ਛੇ ਤੇ ਇੱਕ ਸੱਤ, ਤਾਂ ਆ ਗਏ ਚੁਰੰਜਾ ਬੇਟਾ, ਠੀਕ ਹੈ। ਇੱਕ ਕੋਈ ਹੋਰ ਸੰਖਿਆ ਲੈ ਲਓ, ਮੰਨ ਲਓ ਬਿਆਸੀ ਲੈ ਲੈਂਦੇ ਹਾਂ ਆਪਾਂ। ਅੱਠ ਤੇ ਦੋ ਦਸ, ਬਿਆਸੀ ਚੋਂ ਦਸ ਘਟਾ ਦਿੰਦੇ ਹਾਂ ਤਾਂ ਰਹਿ ਗਏ ਬਹੱਤਰ। ਹੁਣ ਬੇਟਾ ਇੱਕ ਲੜੀ ਬਣ ਗਈ, ਉਹ ਕੋਈ ਵੀ ਹੋਰ ਲੈ ਲਓ, ਚਲੋ ਆਪਾਂ ਚੌਂਤੀ ਲੈਂਦੇ ਹਾਂ। ਚੌਂਤੀ, ਚਾਰ ਤੇ ਤਿੰਨ ਸੱਤ ਤੇ ਸਤਾਈ ਰਹਿ ਗਏ। ਹੁਣ ਬੇਟਾ ਆਹ ਦੇਖੋ, ਬਹੱਤਰ, ਛੱਤੀ, ਚੁਰੰਜਾ, ਸਤਾਈ, ਇਹ ਦੇਖੋ ਇੱਕ ਪਹਾੜੇ ਤੇ ਵੰਡਿਆ ਜਾਂਦਾ, ਤਾਂ ਉਹ ਕਿਹੜਾ ਪਹਾੜਾ ਹੈਗਾ? ਨੌਂ। ਨੌਂ ਤੇ ਬਹੱਤਰ ਵੀ ਜਾਂਦੇ, ਨੌਂ ਚੌਕਾ ਛੱਤੀ, ਨੌਂ ਛੇ ਚੁਰੰਜਾ, ਨੌਂ ਤੇ ਸਤਾਈ। ਤਾਂ ਇਸ ਕਰਕੇ ਨਤੀਜਾ ਸੰਖਿਆ ਅਸਲ 'ਚ ਬੇਟਾ ਇੱਥੇ ਅੰਕਾਂ ਦਾ ਜੋੜ ਹੋਣਾ ਸੀਗਾ, ਤਾਂ ਨਤੀਜਾ ਸੰਖਿਆ ਬੇਟਾ ਜਿਹੜੀ ਨੌਂ ਨਾਲ ਭਾਜਯੋਗ ਹੁੰਦੀ, ਸੀ ਵਨ ਸਾਡਾ ਰਾਈਟ ਆਨਸਰ ਆਜੂ। ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਸੀਗਾ ਸਵਾਲ ਨੰਬਰ ਇੱਕ ਸੌ ਇਕੱਤੀ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।